ਪੁੱਤ ਇੱਕ ਮਰਵਾਉਣਾ ਔਖਾ ਏ, ਸਤਿਗੁਰ ਨੇ ਚਾਰ ਲੁਟਾਏ ਨੇ। ਪੈਰਾਂ 'ਚੋਂ ਸਿਮਸੀ ਖੂਨ ਰਿਹਾ, ਸੂਲਾਂ ਤੇ ਡੇਰੇ ਲਾਏ ਨੇ। ਪੁੱਤ ਇੱਕ ਮਰਵਾਉਣਾ ਔਖਾ ਏ, ਸਤਿਗੁਰ ਨੇ ਚਾਰ ਲੁਟਾਏ ਨੇ। ਪੈਰਾਂ 'ਚੋਂ ਸਿਮਸੀ ਖੂਨ ਰਿਹਾ, ਸੂਲਾਂ ਤੇ ਡੇਰੇ ਲਾਏ ਨੇ। ਦੁਖੀਆਂ ਗਰੀਬਾਂ ਵਾਸਤੇ ਸੀ, ਦੁਖੀਆਂ ਗਰੀਬਾਂ ਵਾਸਤੇ ਸੀ ਜਿੰਦਗਾਨੀ ਬਾਜਾਂ ਵਾਲੇ ਦੀ। ਹੋ ਕਿਤੇ ਭੁੱਲ ਨਾ ਜਾਇਓ ਸਿੰਘੋ ਬਈ Kurbaani ਬਾਜਾਂ ਵਾਲੇ ਦੀ। ਕਿਤੇ ਭੁੱਲ ਨਾ ਜਾਇਓ ਸਿੰਘੋ ਬਈ Kurbaani ਬਾਜਾਂ ਵਾਲੇ ਦੀ। ਹੁੰਦੇ ਜ਼ੁਲਮ ਨੂੰ ਰੋਕਣ ਲਈ ਬਾਪੂ ਨੂੰ ਹੱਸ ਕੇ ਤੋਰਿਆ ਸੀ। ਦਿੱਲੀ ਵਿੱਚ ਨੌਵੇਂ ਸਤਿਗੁਰਾਂ ਨੇ ਹੰਕਾਰ ਵੈਰੀ ਦਾ ਤੋੜਿਆ ਸੀ। ਡੁੱਬਦੀ ਹਿੰਦ ਬਚਾਉਣ ਲਈ, ਡੁੱਬਦੀ ਹਿੰਦ ਬਚਾਉਣ ਲਈ ਮਿਹਰਬਾਨੀ ਬਾਜਾਂ ਵਾਲੇ ਦੀ। ਕਿਤੇ ਭੁੱਲ ਨਾ ਜਾਇਓ ਸਿੰਘੋ ਬਈ Kurbaani ਬਾਜਾਂ ਵਾਲੇ ਦੀ। ਕਿਤੇ ਭੁੱਲ ਨਾ ਜਾਇਓ ਸਿੰਘੋ ਬਈ Kurbaani ਬਾਜਾਂ ਵਾਲੇ ਦੀ। ਸਿੱਖੀ ਦੀ ਸ਼ਾਨ ਬਚਾਉਣ ਲਈ ਗੁਰਾਂ ਨੇ ਖਾਲਸਾ ਸਾਜਿਆ ਸੀ। ਗੁਰਾਂ ਦੇ ਕੇ ਪੌਲ ਸੀ ਖੰਡੇ ਦੀ, ਕੰਕਾਰਾਂ ਨਾਲ ਨਿਵਾਜਿਆ ਸੀ। ਅਸੀਂ ਸਾਂਭ ਸਾਂਭ ਕੇ ਰੱਖਣੀ ਬਈ, ਸਾਂਭ ਸਾਂਭ ਕੇ ਰੱਖਣੀ ਬਈ ਨਿਸ਼ਾਨੀ ਬਾਜਾਂ ਵਾਲੇ ਦੀ। ਹੋ ਕਿਤੇ ਭੁੱਲ ਨਾ ਜਾਇਓ ਸਿੰਘੋ ਬਈ Kurbaani ਬਾਜਾਂ ਵਾਲੇ ਦੀ। ਭੁੱਲ ਨਾ ਜਾਇਓ ਸਿੰਘੋ ਬਈ Kurbaani ਬਾਜਾਂ ਵਾਲੇ ਦੀ। ਪਰਿਵਾਰ ਲੁਟਾ ਕੇ ਸਤਿਗੁਰਾਂ ਨੇ ਖਾਲਸੇ ਨੂੰ ਜਿਉਂਦਾ ਰੱਖਿਆ ਸੀ। ਇਹ ਕੌਮ ਹੈ ਸਿੱਖੀ ਪੰਥ ਦੀ ਬਈ, ਜਿਹਨੇ ਮਾਣ ਸਿੱਖੀ ਦਾ ਰੱਖਿਆ ਸੀ। ਝਲਮਣ ਸਿੰਘ ਢੰਡਾ ਕਹਿੰਦਾ ਏ, ਝਲਮਣ ਸਿੰਘ ਢੰਡਾ ਕਹਿੰਦਾ ਏ, ਲਾਸਾਨੀ ਬਾਜਾਂ ਵਾਲੇ ਦੀ।
ਕਿਤੇ ਭੁੱਲ ਨਾ ਜਾਇਓ ਸਿੰਘੋ ਬਈ ਕੁਰਬਾਨੀ ਬਾਜਾਂ ਵਾਲੇ ਦੀ। ਭੁੱਲ ਨਾ ਜਾਇਓ ਸਿੰਘੋ ਬਈ ਕੁਰਬਾਨੀ ਬਾਜਾਂ ਵਾਲੇ ਦੀ। ਕਿਤੇ ਭੁੱਲ ਨਾ ਜਾਇਓ ਸਿੰਘੋ ਬਈ ਕੁਰਬਾਨੀ ਬਾਜਾਂ ਵਾਲੇ ਦੀ।